ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। jeetproduction ਵਿੱਚ ਤੁਹਾਡਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਕੱਲ ਨੂੰ ਮੱਸਿਆ ਵਾਲੇ ਦਿਨ ਇਹ ਚੀਜ਼ਾਂ ਆਪਦੇ ਘਰ ਦੇ ਦਰਵਾਜ਼ੇ ਅੱਗੋਂ ਬਾਹਰ ਸੁੱਟ ਦਿਓ ਤੇ ਸਾਡੀ ਜ਼ਿੰਦਗੀ ਸੁਖੀ ਹੋ ਜਾਵੇਗੀ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਨੂੰ ਬੜੀ ਹੀ ਧਿਆਨ ਦੇ ਨਾਲ ਸੁਣਨਾ, ਕਿਉਂਕਿ ਇਸ ਵੀਡੀਓ ਵਿੱਚ ਬਹੁਤ ਹੀ ਵਧੀਆ ਸਿੱਖਿਆ ਮਿਲਦੀ ਹੈ, ਜਿਸ ਨੂੰ ਅਸੀਂ ਆਪਦੀ ਜ਼ਿੰਦਗੀ ਵਿੱਚ ਅਪਣਾ ਲਿਆ ਤਾਂ ਅਸੀਂ ਵੀ ਸੁਖੀ ਹੋ ਜਾਵਾਂਗੇ। ਸਾਡੇ ਘਰ ਬਰਕਤ, ਖੁਸ਼ੀਆਂ ਆਪ ਚੱਲ ਕੇ ਆਉਣਗੀਆਂ। ਕਿਉਂਕਿ ਸੰਗਤ ਜੀ, ਸਾਡੇ ਆਪਦੇ ਹੀ ਘਰ ਵਿੱਚ ਕਈ ਅਜਿਹੀਆਂ ਚੀਜ਼ਾਂ ਹੁੰਦੀਆਂ ਹਨ ਜਿਨ੍ਹਾਂ ਨੂੰ ਅਸੀਂ ਰੱਖ ਲੈਂਦੇ ਹਾਂ, ਜਿਹੜੀਆਂ ਸਾਡੇ ਲਈ ਨੁਕਸਾਨ ਪਹੁੰਚਾਉਂਦੀਆਂ ਹਨ, ਸਾਡਾ ਨੁਕਸਾਨ ਕਰਦੀਆਂ ਹਨ। ਉਹ ਹੁੰਦੀਆਂ ਵੀ ਸਾਡੇ ਮਨ, ਸਾਡੇ ਦਿਮਾਗ ਦੇ ਵਿੱਚ ਬੈਠੀਆਂ। ਇਸ ਲਈ ਇੱਕ ਕਹਾਣੀ ਦੁਆਰਾ ਆਪਾਂ ਤੁਹਾਡੇ ਨਾਲ ਇਹ ਗੱਲਾਂ ਸਾਂਝੀਆਂ ਕਰਾਂਗੇ ਕਿ ਕਿਵੇਂ ਇਹਨਾਂ ਚੀਜ਼ਾਂ ਨੂੰ ਦਰਵਾਜ਼ੇ ਤੋਂ ਬਾਹਰ ਸੁੱਟਣ ਤੇ ਹੀ ਅਸੀਂ ਸੁਖੀ ਹੋ ਜਾਣਾ ਹੈ। ਸੰਗਤ ਜੀ, ਇੱਕ ਵਾਰ ਇੱਕ ਮਨੁੱਖ ਮਹਾਂਪੁਰਖਾਂ ਦੇ ਕੋਲ ਜਾਂਦਾ ਹੈ, ਜੋ ਕਿ ਬੜੇ ਕਮਾਈ ਵਾਲੇ ਸੰਤ ਹੁੰਦੇ ਹਨ। ਉਹਨਾਂ ਦੇ ਕੋਲ ਜਾਂਦਾ ਹੈ ਤੇ ਉਹਨਾਂ ਨੂੰ ਜਾ ਕੇ ਆਪਦਾ ਦੁੱਖ ਦੱਸਦਾ ਹੈ ਕਿ ਸੰਤ ਜੀ, ਮੇਰੇ ਕੋਲ ਬਹੁਤ ਪੈਸਾ ਹੈ, ਬਹੁਤ ਜਾਇਦਾਦ ਹੈ, ਪਰ ਫਿਰ ਵੀ ਮੈਂ ਸੁਖੀ ਨਹੀਂ ਹਾਂ, ਮੇਰੇ ਅੰਦਰ ਸਕੂਨ ਨਹੀਂ ਹੈ। ਹਰ ਵਕਤ ਚਿੰਤਾ, ਪਰੇਸ਼ਾਨੀ ਮੈਨੂੰ ਮਨੋ ਮਨ ਦੁਖੀ ਕਰੀ ਰੱਖਦੀ ਹੈ। ਮੈਂ ਕਿਸੇ ਤਰ੍ਹਾਂ ਸੁਖੀ ਹੋਣਾ ਚਾਹੁੰਦਾ ਹਾਂ। ਜੇਕਰ ਇੰਨੀ ਜਾਇਦਾਦ ਦੇ ਹੋਣ ਦੇ ਬਾਵਜੂਦ ਵੀ ਮੈਂ ਸੁਖੀ ਨਹੀਂ ਹਾਂ, ਤਾਂ ਫਿਰ ਸੁਖੀ ਕਿਵੇਂ ਹੋ ਸਕਦਾ ਹਾਂ? ਸੰਤ ਜੀ, ਤੁਸੀਂ ਹੀ ਹੋ ਜਿਹੜੇ ਮੈਨੂੰ ਇਸ ਦੁੱਖ ਚੋਂ ਬਾਹਰ ਕੱਢ ਸਕਦੇ ਹੋ। ਤਾਂ ਸੰਤ ਜੀ ਕਹਿਣ ਲੱਗੇ ਕਿ ਮੈਂ ਤੈਨੂੰ ਸੁਖੀ ਕਰ ਦਿਆਂਗਾ, ਪਰ ਇਸ ਲਈ ਤੈਨੂੰ ਮੇਰੇ ਕੋਲ ਆਉਣਾ ਪਵੇਗਾ। ਕੱਲ੍ਹ ਸਵੇਰੇ ਜਲਦੀ ਉੱਠ ਕੇ ਮੇਰੇ ਕੋਲ ਆ ਜਾਵੀਂ। ਉਹ ਮਨੁੱਖ ਸੁਖੀ ਹੋਣ ਲਈ ਕੁਝ ਵੀ ਕਰ ਸਕਦਾ ਸੀ। ਉਹ ਜਲਦੀ ਨਾਲ ਸਵੇਰੇ ਸਵਖਤੇ ਉੱਠਿਆ ਤੇ ਸੰਤ ਜੀ ਦੇ ਕੋਲ ਪਹੁੰਚ ਗਿਆ। ਸੰਤ ਜੀ ਨੇ ਉਸ ਨੂੰ ਵੇਖਿਆ, ਖੁਸ਼ ਹੋਏ ਤੇ ਉਹ ਮਨੁੱਖ ਕਹਿੰਦਾ ਕਿ ਛੇਤੀ ਮੈਨੂੰ ਸੁਖੀ ਕਰ ਦਿਓ। ਤਾਂ ਸੰਤ ਜੀ ਕਹਿੰਦੇ ਕਿ ਨਹੀਂ, ਹੁਣੇ ਨਹੀਂ, ਪਹਿਲਾਂ ਤੈਨੂੰ ਸੁੱਖ ਲੈਣ ਲਈ ਪਹਾੜਾਂ ਤੇ ਜਾਣਾ ਪੈਣਾ ਹੈ। ਕੀ ਤੂੰ ਮੇਰੇ ਨਾਲ ਚੱਲਣ ਲਈ ਤਿਆਰ ਹੈ? ਤਾਂ ਉਹ ਝੱਟ ਰਾਜੀ ਹੋ ਗਿਆ। ਸੰਤ ਜੀ ਨੇ ਇੱਕ ਥੈਲੇ ਵਿੱਚ ਤਿੰਨ ਇੱਟਾਂ ਬੰਨ੍ਹ ਕੇ ਉਸ ਮਨੁੱਖ ਦੇ ਸਿਰ ਤੇ ਰੱਖ ਦਿੱਤੀਆਂ ਤੇ ਦੋਨੇ ਜਾਣੇ ਪਹਾੜਾਂ ਵੱਲ ਨੂੰ ਚੱਲ ਪਏ। ਹੁਣ ਸੰਤ ਜੀ ਅੱਗੇ ਅੱਗੇ, ਕਿਉਂਕਿ ਉਹ ਤਾਂ ਦੁਨਿਆਵੀ ਕਰਮਾਂ ਕਾਂਡਾਂ ਤੋਂ ਪਹਿਲਾਂ ਹੀ ਰਹਿਤ ਸਨ, ਮਨੋ ਮਨ ਪਰਮਾਤਮਾ ਦੀ ਭਗਤੀ ਕਰ ਰਹੇ ਸਨ। ਪਰ ਇਹ ਮਨੁੱਖ ਦੇ ਅੰਦਰ ਦੁਨਿਆਵੀ ਕਰਮਕਾਂਡ ਵੀ ਚੱਲ ਰਹੇ ਸਨ ਤੇ ਉੱਤੋਂ ਉਸ ਨੂੰ ਉਹਨਾਂ ਇੱਟਾਂ ਦਾ ਭਾਰ ਲੱਗ ਰਿਹਾ ਸੀ, ਜਿਸ ਕਰਕੇ ਉਹ ਪਿੱਛੇ ਸੀ। ਸੰਤ ਜੀ ਨੇ ਤਿੰਨ ਚਾਰ ਵਾਰ ਉਸ ਨੂੰ ਕਿਹਾ ਕਿ ਛੇਤੀ ਛੇਤੀ ਚੱਲ, ਤਾਂ ਉਹ ਮਨੁੱਖ ਕਹਿੰਦਾ ਕਿ ਮੈਨੂੰ ਤਾਂ ਭਾਰ ਲੱਗ ਰਿਹਾ ਹੈ, ਇਸ ਲਈ ਹੀ ਮੈਂ ਹੌਲੀ ਹੌਲੀ ਤੁਰ ਰਿਹਾ ਹਾਂ, ਮੇਰੇ ਤੋਂ ਛੇਤੀ ਨਹੀਂ ਤੁਰਿਆ ਜਾਂਦਾ। ਸੰਤ ਜੀ ਨੇ ਸੰਤ ਜੀ ਪਿੱਛੇ ਮੁੜੇ ਤੇ ਮੁੜ ਕੇ ਉਸ ਦੇ ਥੈਲੇ ਦੇ ਵਿੱਚੋਂ ਇੱਕ ਇੱਟ ਖੋਲ੍ਹ ਕੇ ਕੱਢ ਕੇ ਉੱਥੇ ਹੀ ਖੜ੍ਹੀ ਕਰ ਦਿੱਤੀ ਤੇ ਦੂਜੀਆਂ ਇੱਟਾਂ ਬੰਨ੍ਹ ਕੇ ਫਿਰ ਉਸ ਦੇ ਸਿਰ 'ਤੇ ਰੱਖ ਦਿੱਤੀਆਂ ਤੇ ਕਿਹਾ, ਹੁਣ ਤੇਰਾ ਭਾਰ ਹੌਲਾ ਹੋ ਗਿਆ ਹੈ, ਛੇਤੀ ਤੁਰ। ਉਹ ਸੋਚਣ ਲੱਗਾ ਕਿ ਜੇ ਇਸ ਇੱਟ ਨੂੰ ਕੱਢਣਾ ਹੀ ਸੀ, ਰਾਹ ਵਿੱਚ ਸੁੱਟਣਾ ਹੀ ਸੀ, ਤਾਂ ਪਹਿਲਾਂ ਹੀ ਇਸ ਨੂੰ ਕਿਉਂ ਲਿਆਂਦਾ? ਇੰਨਾ ਸੋਚਦੇ ਹੋਏ ਉਹ ਅੱਗੇ ਚੱਲਦਾ ਗਿਆ। ਹਜੇ ਵੀ ਉਹ ਪਿੱਛੇ ਹੀ ਸੀ ਤੇ ਸੰਤ ਜੀ ਕਹਿਣ ਲੱਗੇ ਕਿ ਇਸ ਤਰ੍ਹਾਂ ਤਾਂ ਆਪਾਂ ਪਹਾੜ ਤੱਕ ਕਦੇ ਨਹੀਂ ਪਹੁੰਚ ਸਕਦੇ। ਉਹ ਫਿਰ ਆਏ ਤੇ ਉਹਨਾਂ ਨੇ ਦੂਸਰੀ ਇੱਟ ਵੀ ਉਸ ਦੇ ਥੈਲੇ ਵਿੱਚੋਂ ਕੱਢ ਦਿੱਤੀ ਤੇ ਕਰਦੇ ਕਰਦੇ ਤੀਸਰੀ ਇੱਟ ਵੀ ਕੱਢ ਦਿੱਤੀ। ਹੁਣ ਉਹ ਮਨੁੱਖ ਸੁਖਾਲਾ ਹੋ ਗਿਆ। ਉਸ ਦੇ ਮਨ ਵਿੱਚ ਗੱਲਾਂ ਤਾਂ ਬਹੁਤ ਚੱਲ ਰਹੀਆਂ ਸਨ, ਪਰ ਉਹ ਜਦੋਂ ਪਹਾੜ 'ਤੇ ਪਹੁੰਚੇ ਤਾਂ ਉਹ ਮਨੁੱਖ ਕਹਿੰਦਾ ਕਿ ਸੰਤ ਜੀ, ਹੁਣ ਤਾਂ ਆਪਾਂ ਪਹਾੜਾਂ 'ਤੇ ਪਹੁੰਚ ਚੁੱਕੇ ਹਾਂ, ਮੈਨੂੰ ਛੇਤੀ ਸੁਖੀ ਕਰ ਦਿਓ। ਤਾਂ ਸੰਤ ਜੀ ਕਹਿੰਦੇ, ਮੈਂ ਤਾਂ ਤੈਨੂੰ ਰਾਹ ਵਿੱਚ ਹੀ ਸੁਖੀ ਕਰ ਦਿੱਤਾ ਸੀ। ਪਰ ਉਹ ਮਨੁੱਖ ਨੂੰ ਸਮਝ ਨਾ ਆਈ। ਸੰਤ ਜੀ ਕਹਿੰਦੇ ਕਿ ਮਨੁੱਖ ਦੇ ਦੁੱਖਾਂ ਦਾ ਕਾਰਨ ਮਨੁੱਖ ਆਪ ਹੀ ਹੈ, ਕਿਉਂਕਿ ਉਹ ਇਹ ਪਹਾੜ ਜਿੱਡੀ ਜ਼ਿੰਦਗੀ ਵਿੱਚ ਆਪ ਹੀ ਇਹ ਦੁੱਖ ਲਈ ਫਿਰਦਾ ਹੈ, ਜਿਸ ਨੂੰ ਉਹ ਸੁੱਟ ਤਾਂ ਸਕਦਾ ਹੈ ਪਰ ਸੁੱਟਣਾ ਨਹੀਂ ਚਾਹੁੰਦਾ। ਇਹ ਪੰਡ ਆਪਦੇ ਸਿਰ 'ਤੇ ਹੀ ਰੱਖ ਕੇ ਜ਼ਿੰਦਗੀ ਪਾਰ ਲੰਘਾਉਣਾ ਚਾਹੁੰਦਾ ਹੈ, ਜਿਸ ਕਰਕੇ ਉਹ ਦੁਖੀ ਰਹਿੰਦਾ ਹੈ। ਤਾਂ ਉਹ ਮਨੁੱਖ ਫਿਰ ਪੁੱਛਦਾ ਹੈ, ਇਹ ਇੱਟ ਦਾ ਕੀ ਦੁੱਖਾਂ ਨਾਲ ਸੰਬੰਧ? ਸੰਤ ਜੀ ਕਹਿੰਦੇ ਕਿ ਇਹ ਇੱਟਾਂ ਹੀ ਹਨ। ਜਿਵੇਂ ਪਹਿਲੀ ਇੱਟ ਹੈ ਦੁਨੀਆ ਦਾ ਡਰ ਕਿ ਲੋਕ ਕੀ ਕਹਿਣਗੇ, ਜਿਸ ਚੱਕਰ ਵਿੱਚ ਮਨੁੱਖ ਉਹ ਵੀ ਕੰਮ ਕਰਦਾ ਹੈ ਜਿਹੜੇ ਉਸ ਨੂੰ ਦੁਖੀ ਕਰ ਦਿੰਦੇ ਹਨ। ਜਿਵੇਂ ਕਰਜ਼ੇ ਚੁੱਕ ਚੁੱਕ ਕੇ ਔਖਾ ਹੋ ਕੇ ਘਰ ਵਿੱਚ ਜੇਕਰ ਕਿਸੇ ਦੀ ਮੌਤ ਹੋ ਜਾਵੇ, ਇਕੱਠ ਕਰਦਾ ਹੈ, ਖੁੱਲ੍ਹੇ ਖਰਚੇ ਕਰਦਾ ਹੈ, ਲੋੜ ਤੋਂ ਵੱਧ ਖਰਚੇ ਕਰਦਾ ਹੈ, ਲੋਕਾਂ ਵੱਲ ਵੇਖ ਕੇ ਆਪਦੀ ਜ਼ਿੰਦਗੀ ਜੀਣੀ, ਜਿਸ ਕਰਕੇ ਉਹ ਸਦਾ ਦੁਖੀ ਰਹਿੰਦਾ ਹੈ। ਜਿੱਦਣ ਉਸਨੇ ਇਹ ਸਭ ਕੁਝ ਛੱਡ ਦਿੱਤਾ, ਆਪਦੀ ਸੋਚ ਬਦਲ ਲਈ, ਸੋਚ ਵਿੱਚ ਸੁਧਾਰ ਕਰ ਲਿਆ, ਉੱਦਣ ਹੀ ਉਸਨੇ ਸੁਖੀ ਹੋ ਜਾਣਾ ਹੈ। ਲੋਕਾਂ ਦੇ ਡਰ ਵਾਲੀ ਇਹ ਇੱਟ ਆਪਦੇ ਦਰਵਾਜ਼ੇ ਤੋਂ ਬਾਹਰ ਸੁੱਟ ਦਿੱਤੀ, ਉੱਦਣ ਹੀ ਉਹ ਸੁਖੀ ਹੋ ਜਾਵੇਗਾ ਤੇ ਉਹਦੇ ਘਰ ਬਰਕਤ ਆਉਣੀ ਸ਼ੁਰੂ ਹੋ ਜਾਵੇਗੀ। ਦੂਸਰੀ ਇੱਟ ਹੈ ਭਵਿੱਖ ਦੀ ਚਿੰਤਾ ਕਿ ਹਾਏ ਕੀ ਹੋਊਗਾ ਅੱਗੇ ਸਾਡੇ ਨਾਲ, ਅਸੀਂ ਕੀ ਕਰਾਂਗੇ, ਕੀ ਖਾਵਾਂਗੇ, ਸਾਡੇ ਬੱਚੇ ਵੱਡੇ ਹੋ ਕੇ ਕੀ ਕਰਨਗੇ, ਉਹਨਾਂ ਲਈ ਪੈਸਾ ਹੀ ਜੋੜ ਲਈਏ, ਜੇ ਮੈਂ ਜ਼ਮੀਨ ਖਰੀਦ ਲੈਂਦਾ ਤਾਂ ਸਾਡੇ ਕੋਲ ਅੱਜ ਪੈਸਾ ਹੋਣਾ ਸੀ, ਜਾਂ ਮੈਂ ਅੱਜ ਇਹ ਚੀਜ਼ ਖਰੀਦਾਂਗਾ ਤਾਂ ਮੇਰੇ ਬੱਚੇ ਸੁਖੀ ਰਹਿਣਗੇ। ਇਹੋ ਜਿਹੀਆਂ ਚਿੰਤਾਵਾਂ, ਫਿਕਰ ਬੰਦੇ ਨੂੰ ਸੁਖੀ ਹੋਣ ਹੀ ਨਹੀਂ ਦਿੰਦੇ। ਸਾਡੇ ਇਨਸਾਨ ਇਹਨਾਂ ਹੀ ਬੋਝਾਂ ਥੱਲੇ ਦੱਬੇ ਰਹਿੰਦੇ ਹਨ ਤੇ ਦੱਬਿਆਂ ਦੱਬਿਆਂ ਹੋਰ ਦੁਖੀ ਹੋ ਜਾਂਦੇ ਹਨ। ਉਹ ਆਪਦੀ ਸੁੱਧ ਬੁੱਧ ਖੋ ਬਹਿੰਦੇ ਹਨ। ਉਸ ਨੂੰ ਜੀਵਨ ਦਾ ਅਸਲੀ ਮਨੋਰਥ ਤਾਂ ਭੁੱਲ ਹੀ ਜਾਂਦਾ ਹੈ ਕਿ ਜੇ ਮਨੁੱਖਾ ਜਨਮ ਮਿਲਿਆ ਹੈ ਤਾਂ ਮੈਂ ਚੰਗੇ ਕਰਮ ਕਰਾਂ, ਰੱਬ ਦਾ ਨਾਮ ਲਵਾਂ, ਭਲਾਈ ਕਰਾਂ, ਜਿਨਨੇ ਇਸ ਦੁਨੀਆ 'ਤੇ ਭੇਜਿਆ ਹੈ ਉਸ ਨੇ ਮੇਰੀ ਰੋਟੀ ਦਾ ਫਿਕਰ ਵੀ ਕੀਤਾ ਹੈ। ਸਾਡੀ ਤਾਂ ਗੁਰਬਾਣੀ ਵਿੱਚ ਵੀ ਲਿਖਿਆ ਹੈ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇ। ਤੇ ਫਿਰ ਵੀ ਅਸੀਂ ਸਮਝਦੇ ਨਹੀਂ, ਇਹ ਚਿੰਤਾ ਵਾਲੀ ਇੱਟ ਨੂੰ ਸੁੱਟਦੇ ਨਹੀਂ। ਇਸ ਨੂੰ ਸੁੱਟੋ ਤੇ ਸੁਖੀ ਹੋ ਜਾਓ। ਤੇ ਤੀਸਰੀ ਇੱਟ ਹੈ ਹੰਕਾਰ। ਇਹ ਇੱਟ ਹਉਮੈ ਦੀ, ਜੋ ਸਾਨੂੰ ਅੰਦਰੋਂ ਅੰਦਰੀ ਖਾਈ ਜਾ ਰਹੀ ਹੈ ਕਿ ਮਨੁੱਖ ਕਹਿੰਦਾ ਹੈ ਕਿ ਮੈਂ ਸਭ ਤੋਂ ਵੱਡਾ ਗਿਆਨੀ ਹਾਂ, ਮੇਰੇ ਤੋਂ ਵੱਧ ਹੋਰ ਕੋਈ ਸਿਆਣਾ ਨਹੀਂ, ਮੇਰੇ ਵਿੱਚ ਹੀ ਸਿਆਣਪ ਹੈ, ਮੈਂ ਹੀ ਹਾਂ ਜਿਸ ਨੇ ਇੰਨੀ ਜ਼ਮੀਨ ਜਾਇਦਾਦ ਬਣਾ ਲਈ ਹੈ, ਮੈਂ ਹੀ ਹਾਂ ਜੋ ਸਭ ਤੋਂ ਅਮੀਰ ਹਾਂ, ਲੋਕਾਂ ਤੋਂ ਉੱਤੇ ਹਾਂ, ਸੋਹਣਾ ਸੁਨੱਖਾ ਹਾਂ, ਅਕਲਮੰਦ ਹਾਂ। ਬਸ ਹੰਕਾਰ ਅੰਦਰ ਜੀ ਕੇ ਆਪਦੇ ਆਪ ਨੂੰ ਹੋਰ ਦੁਖੀ ਕਰੀ ਜਾਂਦਾ ਹੈ। ਜਿੱਦਣ ਹੰਕਾਰ ਰੂਪੀ ਇਹ ਇੱਟ ਸੁੱਟ ਦਿੱਤੀ, ਪਰਮਾਤਮਾ ਦੀ ਭਜਨ ਬੰਦਗੀ ਕਰਨ ਲੱਗੇ ਕਿ ਜਿਸ ਪਰਮਾਤਮਾ ਨੇ ਸਾਨੂੰ ਸਮਰੱਥ ਬਣਾਇਆ ਹੈ ਉਸ ਦੀ ਰਜ਼ਾ ਵਿੱਚ ਰਹੀਏ, ਉਸ ਪਰਮਾਤਮਾ ਦਾ ਸਦਾ ਸ਼ੁਕਰਾਨਾ ਕਰੀਏ, ਸ਼ੁਕਰਗੁਜ਼ਾਰ ਹੋਈਏ। ਜਿੱਦਣ ਤੋਂ ਮਨੁੱਖ ਇਹ ਤਿੰਨੇ ਚੀਜ਼ਾਂ ਨੂੰ ਆਪਦੇ ਅੰਦਰੋਂ, ਆਪਦੇ ਘਰੋਂ ਸੁੱਟ ਦਊਗਾ, ਉੱਦਣ ਤੋਂ ਹੀ ਹਰ ਮਨੁੱਖ ਸੁਖੀ ਹੋ ਜਾਵੇਗਾ। ਸੁਖੀ ਹੋਣ ਲਈ ਸਾਨੂੰ ਕਿਤੇ ਬਾਹਰ ਜਾਣ ਦੀ ਲੋੜ ਨਹੀਂ, ਬਸ ਇਹਨਾਂ ਵਿਕਾਰਾਂ ਰੂਪੀ ਇੱਟ ਨੂੰ ਆਪਦੇ ਘਰੋਂ ਪੱਟ ਕੇ ਬਾਹਰ ਸੁੱਟਣਾ ਹੈ ਤੇ ਫਿਰ ਅਸੀਂ ਸੁਖੀ ਹੋ ਜਾਵਾਂਗੇ। ਬਰਕਤਾਂ ਸਾਡੇ ਘਰ ਆਪ ਦਸਤਕ ਦੇਣਗੀਆਂ। ਅਸੀਂ ਖੁਸ਼ੀ ਖੁਸ਼ਹਾਲ ਰੱਬ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਗੁਜ਼ਾਰ ਕਰਾਂਗੇ ਤੇ ਆਪਦੀ ਜ਼ਿੰਦਗੀ ਜਿਹੜੀ ਆ ਉਹ ਸੌਖੀ ਹੀ, ਪਹਾੜ ਜਿੱਡੀ ਇਹ ਜ਼ਿੰਦਗੀ ਸੌਖੀ ਹੀ ਪਾਰ ਕਰ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।